ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਹੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਨ੍ਹਾਂ ਨੇ ਹਜੇ ਭੈਣ ਭਰਾਵਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਸਬਸਕ੍ਰਾਈਬ ਕਰ ਲੈਣ। ਤੇ ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਇਹ ਵੀਡੀਓ ਵੀਡੀਓ YouTube ਤੇ ਮੈਂ ਬਹੁਤ ਸਰਚ ਕੀਤੀ, ਪਰ ਮੈਨੂੰ ਕੋਈ ਵੀਡੀਓ ਨਹੀਂ ਮਿਲੀ ਇਸ ਟੌਪਿਕ ਤੇ। ਤੇ ਮੈਂ ਸੋਚਿਆ ਮੈਂ ਇਸ ਬਾਰੇ ਵੀਡੀਓ ਬਣਾਵਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਵੀ Delivery ਤੋਂ ਬਾਅਦ ਆਪਾਂ ਦੰਦਾਂ ਦੀ ਦੇਖਭਾਲ ਕਿਵੇਂ ਕਰ ਸਕਦੇ ਹਾਂ ਜਾਪੇ 'ਚ, Punjabi 'ਚ ਜਾਪੇ 'ਚ ਕਹਿ ਦਿੰਦੇ ਮਤਲਬ ਪਿੰਡਾਂ 'ਚ ਲੋਕ। ਤੇ ਇਹ ਜੀ ਆਪਾਂ ਲੈ ਕੇ ਆਏ ਅੱਜ ਵੀਡੀਓ ਵੀ ਬਿਨਾਂ Brush ਤੋਂ ਜਾਪੇ 'ਚ ਆਪਾਂ ਦੰਦਾਂ ਦੀ ਦੇਖਭਾਲ ਕਿਵੇਂ ਕਰ ਸਕਦੇ ਹਾਂ, ਕਿਉਂਕਿ ਕਈਆਂ ਨੂੰ ਭੈਣਾਂ ਨੂੰ ਨਹੀਂ ਪਤਾ ਹੁੰਦਾ ਜਾਪੇ 'ਚ ਸਾਰਾ ਸਰੀਰ ਮਤਲਬ ਆਪਣਾ Delivery ਤੋਂ ਬਾਅਦ ਅੱਲਾ ਹੋ ਜਾਂਦਾ ਗਾ, ਸਾਰਾ ਸਰੀਰ ਅੱਲਾ ਪੈ ਜਾਂਦਾ, ਵਿੱਚੋਂ ਸਰੀਰ ਕੱਚਾ ਪੈ ਜਾਂਦਾ ਗਾ। ਤੇ ਇਸ ਕਰਕੇ ਹੀ ਤੀਹ ਚਾਲੀ ਦਿਨ ਮਤਲਬ ਤੀਹ ਤੋਂ ਚਾਲੀ ਦਿਨ, ਸਵਾ ਮਹੀਨਾ ਵੀ ਕਹਿ ਦਿੰਦੇ ਹੈਗੇ ਵੀ ਇਹ ਪੂਰੀ ਕੇਅਰ ਕਰਨੀ ਹੁੰਦੀ ਹੈ ਆਪਣੇ ਸਰੀਰ ਦੀ ਤੇ ਬਚਾਅ ਕਰਨਾ ਹੁੰਦਾ ਗਾ ਹਵਾ ਵਗੈਰਾ ਤੋਂ ਵੀ, ਜਾਂ ਜਿਵੇਂ ਦੰਦਾਂ 'ਚ Brush ਕਰ ਲੈਣਾ ਰਗੜ ਰਗੜ ਕੇ, ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ, ਦੰਦਾਂ 'ਚ ਰਗੜ ਰਗੜ ਕੇ Brush ਕਰ ਲੈਂਦੀਆਂ Delivery ਤੋਂ ਬਾਅਦ, ਕਿਉਂਕਿ ਤੀਹ ਤੋਂ ਚਾਲੀ ਦਿਨ ਆਪਾਂ Brush ਤਾਂ ਕਰਨਾ ਨਹੀਂ ਹੁੰਦਾ। ਫਿਰ ਤੁਹਾਨੂੰ ਪਤਾ ਮੂੰਹ ਦੀ ਦੇਖਭਾਲ ਵੀ ਜ਼ਰੂਰੀ ਹੁੰਦੀ ਹੈਗੀ, ਦੰਦਾਂ ਦੀ ਦੇਖਭਾਲ। ਤੇ ਇਸ ਕਰਕੇ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੈਗੇ, ਕਿਉਂਕਿ ਮੈਂ ਖੁਦ ਵੀ ਮੇਰੀ Delivery ਹੋਈ ਵੀ ਆ ਤੇ ਹਜੇ ਤੀਹ ਦਿਨ ਹੋਏ ਹੈਗੇ ਬੇਬੀ ਹੋਏ ਨੂੰ, ਮੈਂ ਖੁਦ ਵੀ ਉਹ ਚੀਜ਼ ਵਰਤ ਰਹੀ ਹਾਂ, ਇਸ ਲਈ ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਉਹ। ਤੇ ਇਹ ਹੈਗੀ ਜੀ ਉਹ ਚੀਜ਼, ਮਾਤਾਵਾਂ ਹੁੰਦੀਆਂ, ਪੁਰਾਣੇ ਬਜ਼ੁਰਗ ਹੁੰਦੇ ਹੈਗੇ, ਉਹ ਕਹਿੰਦੇ ਵੀ ਦੰਦਾਂ 'ਤੇ Brush ਨਹੀਂ ਕਰਨਾ ਚਾਹੀਦਾ ਜਾਪੇ 'ਚ, ਵੀ ਸਾਰਾ ਪੀੜ ਹੱਲ ਜਾਂਦਾ, ਦੰਦ ਹੱਲ ਜਾਂਦੇ ਹੈਗੇ। ਤੇ ਇਸ ਲਈ ਆਪਾਂ Brush ਤੋਂ ਬਿਨਾਂ ਵੀ ਦੰਦਾਂ ਦੀ ਕੇਅਰ ਕਰ ਸਕਦੇ ਆਂਗੇ ਤੇ Brush ਨਾ ਕਰਕੇ। ਤੇ ਇਹ ਮੈਂ ਯੂਜ਼ ਕਰਦੀ ਆਂਗੀ ਇਹ ਵਾਲਾ ਡਾਬਰ ਰੈੱਡ ਦਾ, ਡਾਬਰ ਲਾਲ, ਇਹ ਦੰਤ ਮੰਜਨ, ਤੇ ਬਹੁਤ ਵਧੀਆ ਚੀਜ਼ ਹੈਗੀ ਇਹ। ਤੇ ਇਹਦੇ ਨਾਲ ਜਿਵੇਂ ਆਪਣੇ ਜਾਪੇ 'ਚ ਆਹ ਮਸੂੜੇ ਵਗੈਰਾ ਵੀ ਅੱਲੇ ਹੋਏ ਵੇ ਹੁੰਦੇ ਹੈਗੇ, ਮਾਸ ਇਹਨਾਂ ਦਾ ਵੀ, ਤੇ ਇਹਨਾਂ ਨਾਲ ਇਹਦੇ ਨਾਲ ਇਹ ਵੀ ਮਜ਼ਬੂਤ ਹੁੰਦੇ ਆ ਬਹੁਤ, ਮਸੂੜਿਆਂ ਨੂੰ ਵੀ ਫਾਇਦਾ ਹੁੰਦਾ ਇਸ ਦੰਤ ਮੰਜਨ ਕਰਨ ਨਾਲ। ਦੰਤ ਮੰਜਨ ਨੂੰ ਆਪਾਂ ਥੋੜ੍ਹਾ ਜਿਹਾ ਹੱਥ 'ਤੇ ਕੱਢ ਸਕਦੇ ਆਂਗੇ, ਕੱਢ ਕੇ ਤੇ ਮਤਲਬ ਇਹਨੂੰ ਆਪਾਂ ਉਂਗਲੀ ਨਾਲ ਸਾਰੇ ਫੇ ਦੰਦਾਂ 'ਤੇ ਘੁਮਾ ਲੈਣਾ ਗਾ, ਮੂੰਹ ਦੇ ਵਿੱਚ ਉਂਗਲੀ ਨਾਲ ਚੰਗੀ ਤਰ੍ਹਾਂ ਦੰਦਾਂ 'ਤੇ ਘੁਮਾ ਲੈਣਾ ਗਾ। ਇਸ ਨਾਲ ਨਾਲ ਤਾਂ ਮਸੂੜੇ ਮਜ਼ਬੂਤ ਹੁੰਦੇ ਆ, ਨਾਲੇ ਦੰਦ ਐਨ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਬਹੁਤ ਵਧੀਆ।
ਤੇ ਪੂਰਾ ਮੂੰਹ ਬਹੁਤ ਵਧੀਆ ਸਾਫ਼ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਲੌਂਗ ਵਗੈਰਾ, ਲੌਂਗ, ਪੁਦੀਨਾ ਤੇ ਹੋਰ ਵੀ ਕਾਫੀ ਕੁਛ ਪਾਇਆ ਹੁੰਦਾ ਗਾ, ਤੇ ਇਸ ਦੇ ਕਾਰਨ ਨਾ ਤਾਂ ਮਸੂੜਿਆਂ ਨੂੰ ਮਜ਼ਬੂਤੀ ਹੁੰਦੀ ਆ ਤੇ ਨਾਲੇ ਦੰਦ ਹੱਲਣ ਦਾ ਡਰ ਨਹੀਂ ਮਤਲਬ ਕੋਈ। ਤੇ ਇਸ ਕਰਕੇ ਮੈਂ ਭੈਣਾਂ ਨਾਲ ਇਹੀ ਵੀਡੀਓ ਸ਼ੇਅਰ ਕਰਨੀ ਸੀਗੀ ਵੀ ਬਿਨਾਂ Brush ਕਰੇ ਹੋਏ ਵੀ ਆਪਾਂ ਦੰਦਾਂ ਦੀ ਕੇਅਰ ਕਰ ਸਕਦੇ ਹਾਂ ਬਹੁਤ ਵਧੀਆ। ਤੇ ਜਾਪੇ 'ਚ ਇਹ ਤੁਸੀਂ ਵੀ ਇਹੀ ਚੀਜ਼ ਵਰਤ ਸਕਦੇ ਹੈਗੇ, ਕਿਉਂਕਿ ਹੋਰ ਆਪਾਂ ਨਾ ਤਾਂ ਦਾਤਣ ਵਗੈਰਾ ਕਰਨੀ ਹੁੰਦੀ ਹੈਗੀ ਜਾਪੇ 'ਚ, ਦੰਦ ਹੱਲ ਜਾਂਦੇ ਹੈਗੇ, ਦਾਤਣ ਵੀ ਕਰੜੀ ਹੁੰਦੀ ਹੈਗੀ, ਸਖਤ ਹੁੰਦੀ ਆ। ਤੇ ਨਾ ਹੀ ਕੋਈ ਅੱਜ ਕੱਲ੍ਹ ਸੱਕ ਵਗੈਰਾ ਕਰਦਾ ਗਾ, ਜਿਵੇਂ ਕਿੱਕਰਾਂ ਦਾ ਸੱਕ ਕਰਦੇ ਪਹਿਲਾਂ ਤਾਂ ਕੁੱਟ ਕੇ, ਪੁਰਾਣੀਆਂ ਮਾਤਾਵਾਂ ਦੱਸਦੀਆਂ ਵੀ ਕੁੱਟ ਕੇ ਕਿੱਕਰਾਂ ਦਾ ਸੱਕ ਤੇ ਉਹ ਦੰਦਾਂ 'ਤੇ ਮਸਲਿਆ ਜਾਂਦਾ ਸੀਗਾ। ਉਹ ਗੱਲਾਂ ਤਾਂ ਹੁਣ ਰਹੀਆਂ ਨਹੀਂ ਮਤਲਬ। ਤੇ ਇਸ ਕਰਕੇ ਇਹ ਆਪਾਂ ਬਾਜ਼ਾਰੋਂ ਲੈ ਸਕਦੇ ਹੈਗੇ ਤੇ ਇਹ ਬਹੁਤ ਵਧੀਆ ਆਪਸ਼ਨ ਹੈਗੀ ਇੱਕ ਦੰਦਾਂ ਵਾਸਤੇ Delivery ਤੋਂ ਬਾਅਦ। ਤੇ ਇਹ ਵੀਡੀਓ ਮੈਂ ਇਸੇ ਕਰਕੇ ਬਣਾਈ ਸੀਗੀ ਵੀ ਸਾਰੀਆਂ ਜਿਹੜੀਆਂ ਮਤਲਬ ਜਾਪੇ 'ਚ ਭੈਣਾਂ ਆਈਆਂ Delivery ਤੋਂ ਬਾਅਦ, ਉਹਨਾਂ ਲਈ ਹੈਲਪ ਹੋ ਸਕੇ। ਤੇ ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਜੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤੇ ਉਮੀਦ ਆ ਕਿ ਵੀਡੀਓ ਚੰਗੀ ਲੱਗੀ ਹੋਊਗੀ ਜੀ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਨਾਲ।